ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਲਗਾਤਾਰ ਮੀਂਹ ਪੈਣ ਕਾਰਨ ਜਿਹੜੀ ਕਿ ਸਥਿਤੀ ਬਦ ਤੋਂ ਬਦਤਰ ਹੋ ਚੁੱਕੀ ਆ, ਉਵੇਂ ਹੀ ਇਹ ਮੀਂਹਾਂ ਦੀ ਮਾਰ ਹਰ ਵਾਰ ਦੀ ਤਰ੍ਹਾਂ ਜਿਵੇਂ ਕਿ ਜਿੰਨੇ ਵੀ ਗਰੀਬ ਪਰਿਵਾਰ ਨੇ ਉਹਨਾਂ ਨੂੰ ਇਹਦਾ ਖਮਿਆਜ਼ਾ ਭੁਗਤਣਾ ਪੈਂਦਾ, ਉਵੇਂ ਹੀ ਇੱਕ ਸਾਡੇ ਸਾਹਮਣੇ ਇੱਕ ਅੱਜ ਜਿਹੜੀ ਕਿ ਮੰਦਭਾਗੀ ਖਬਰ ਸਾਨੂੰ ਸੁਣਨ ਨੂੰ ਮਿਲੀ ਆ ਕਿ ਪਿੰਡ ਬੁਆਣੀ ਵਿਖੇ ਇੱਕ ਔਰਤ ਜਿਹੜੇ ਕਿ ਆਪਣੇ ਪਰਿਵਾਰ ਦੇ ਨਾਲ ਇੱਕ ਮਕਾਨ ਦੇ ਅੰਦਰ ਰਹਿ ਰਹੇ ਸੀਗੇ, 60 ਸਾਲ ਜਸਪਾਲ ਕੌਰ, ਦੇਰ ਰਾਤ ਉਹਨਾਂ ਦੀ ਬਾਰਿਸ਼ ਦੇ ਕਾਰਨ, ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਛੱਤ ਡਿੱਗਣ ਕਾਰਨ ਉਹਨਾਂ ਦੀ ਮੌਤ ਹੋ ਚੁੱਕੀ ਆ। ਸੋ ਅੱਜ ਉਹਨਾਂ ਦਾ ਸੰਸਕਾਰ ਕੀਤਾ ਗਿਆ। ਸਰਕਾਰੀ ਨੁਮਾਇੰਦੇ ਵੀ ਬਹੁਤ ਬਹੁਤ ਪਹੁੰਚੇ ਨੇ ਇੱਥੇ। ਮਾਣਯੋਗ ਐਮਐਲਏ ਸਾਹਿਬ ਹਲਕਾ ਪਾਇਲ ਵੀ ਇੱਥੇ ਪਹੁੰਚ ਚੁੱਕੇ ਹਨ। ਉਹਨਾਂ ਵੱਲੋਂ ਵੀ ਇੱਕ ਇਹਨਾਂ ਨੂੰ ਹੌਸਲਾ ਦਿੱਤਾ ਗਿਆ ਤੇ ਨਾਲ ਦੀ ਨਾਲ ਇਹਨਾਂ ਨੂੰ ਮੁਆਵਜ਼ਾ ਦੇਣ ਦੀ ਵੀ ਜਿਹੜੀ ਕਿ ਅਪੀਲ ਕਰ ਦਿੱਤੀ ਗਈ ਆ। ਸੋ ਹੁਣ ਜਿਹੜੇ ਕਿ ਪਰਿਵਾਰ ਦੇ ਇੱਥੇ ਦੇ ਆਪਣੇ ਵਸਨੀਕ ਨੇ, ਇਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਵੱਲੋਂ ਵੀ ਹੋਰ ਵੀ ਸਰਕਾਰ ਨੂੰ ਗੁਹਾਰ ਲਗਾਈ ਗਈ ਆ ਕਿ ਜੋ ਵੀ ਹੋਰ ਬਣਦੀ ਸਾਡੀ ਮਦਦ, ਮਾਲੀ ਮਦਦ, ਜੋ ਵੀ ਮਦਦ ਸਾਨੂੰ ਲੋੜਵੰਦ, ਅਸੀਂ ਲੋੜਵੰਦ ਆ ਜਿਸ ਮਦਦ ਦੇ, ਸਾਨੂੰ ਕੀਤੀ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਸੰਦੀਪ ਸਿੰਘ ਜੀ।
ਇਹ ਮੰਦਭਾਗੀ ਘਟਨਾ ਕਿੱਦਾਂ ਵਾਪਰੀ?
ਇਹ ਰਾਤ ਸਾਰੀ ਰਾਤ ਦੇ ਇੱਥੇ ਪਏ ਸੀ ਮਾਤਾ ਜੀ ਮੇਰੇ ਤੇ ਪੈਣ ਨਾਲ ਕੁਛ ਵੀ ਨਹੀਂ ਸੀ। ਅਸੀਂ ਸਵੇਰੇ ਉੱਠ ਕੇ ਮੈਂ 4 ਵਜੇ ਦੇਖਿਆ, ਜਦੋਂ ਠੀਕ ਸੀ। 4:15 ਤੇ ਇਹ ਡਿੱਗ ਚੁੱਕਿਆ ਸੀ ਤੇ ਅਸੀਂ ਆ ਕੇ ਦੇਖਿਆ, ਮੇਰੇ ਚਾਚਾ ਜੀ ਨੇ ਮੈਨੂੰ ਆ ਕੇ ਠਾਲਿਆ ਵੀ ਆ ਕੁੰਡਾ ਖੜਕਾਇਆ ਖੜਕਾਇਆ ਇਹਨਾਂ ਨੇ ਵੀ ਤੇਰਾ ਤਾਂ ਕਾਲਿਆ ਡਿੱਗ ਗਿਆ, ਡਾਟਾਂ ਡਿੱਗ ਗਈਆਂ ਤੇਰੀਆਂ। ਮੈਂ ਆ ਕੇ ਦੇਖਿਆ ਵੀ ਜਦ ਤਾਂ ਮਾਤਾ ਜੀ ਸਾਡੀ ਥੱਲੇ ਆਈ ਹੋਈ ਸੀ।
ਕੀ ਨਾਮ ਸੀ ਉਹਨਾਂ ਦਾ?
ਜਸਪਾਲ ਕੌਰ ਸੀ।
ਕਿੰਨੀ ਉਮਰ ਸੀ?
60 ਸਾਲ ਦੀ ਉਮਰ ਸੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਸਰਕਾਰ ਤੋਂ ਮੈਂ ਇਹੀ ਕਰਦਾ ਵੀ ਬਸ ਜਿਹੜੇ ਕੋਈ ਮਦਦ ਦਿੱਤੀ ਜਾਵੇ ਸਾਡੀ, ਉਹੀ ਹੈ ਜੀ।
ਮਾਨਯੋਗ ਹਲਕਾ ਦੇ ਪਾਇਲ ਸਰਦਾਰ ਮਨਵਿੰਦਰ ਗਿਆਸਪੁਰਾ ਜੀ ਪਹੁੰਚੇ ਸੀ, ਕੀ ਆਸ਼ਵਾਸਨ ਦਿਵਾ ਕੇ ਗਏ ਨੇ?
ਉਹ ਤਾਂ ਕਹਿ ਕੇ ਗਏ ਨੇ ਵੀ 2000 ਵੀ 2 ਲੱਖ ਰੁਪਈਆ ਅਸੀਂ ਦੇਵਾਂਗੇ, ਵੀ 2 ਲੱਖ ਦੀ ਪ੍ਰੋਡਕਸ਼ਨ ਕਿਹਨੂੰ ਕੀਤਾ ਜਾਊਗਾ, ਵੀ ਟੋਟਲ 4 ਲੱਖ ਰੁਪਈਆ ਅਸੀਂ ਕਹਿੰਦੇ ਵੀ ਦਵਾਵਾਂਗੇ ਤੁਹਾਨੂੰ ਜੀ।
ਉਹਨਾਂ ਨੂੰ ਜਦੋਂ ਇਹ ਹਾਦਸਾ ਵਾਪਰਿਆ, ਉਹਨਾਂ ਦੀ ਮੌਤ ਤੁਰੰਤ ਹੋ ਗਈ ਸੀਗਾ, ਕੋਈ ਜੇਰੇ ਇਲਾਜ ਹਸਪਤਾਲ ਲੈ ਕੇ ਗਏ ਸੀ?
ਨਹੀਂ, ਤੁਰੰਤ ਜਦੇ ਮੌਤ ਹੋ ਗਈ ਸੀ, ਤੁਰੰਤ ਜਦੇ ਇਹਨਾਂ ਦੀ।
ਤੁਹਾਨੂੰ ਤਕਰੀਬਨ ਕਿੰਨੇ ਵਜੇ ਜਾਣਕਾਰੀ ਮਿਲੀ?
ਸਾਨੂੰ 4:15 ਤੇ ਮਿਲ ਗਈ ਸੀ। ਮੈਂ ਜਦੇ ਆ ਕੇ ਦੇਖਿਆ, ਜਦੇ ਆਪਣੇ ਦੇਖਿਆ ਪੂਰੀ ਹੋਈ ਮਾਤਾ ਜੀ।
ਇਹ ਜਿਹੜੀ ਇਮਾਰਤ ਸੀਗੀ, ਕਮਰਾ ਸੀਗਾ, ਕੀ ਇਹ ਖਸਤਾ ਹਾਲਤ ਸੀ ਜਾਂ ਕੀ ਸੀ?
ਅਸੀਂ ਡੇਲੀ ਇੱਥੇ ਮਾਤਾ ਜੀ ਵੀ ਪੈਂਦੇ ਸੀ, ਅਸੀਂ ਵੀ ਪੈਂਦੇ ਸੀ। ਰੋਟੀ ਪਾਣੀ ਸਾਰੇ ਅਸੀਂ ਦਿਨ ਉਰੇ ਬਹਿ ਕੇ ਖਾਂਦੇ ਸੀ ਉਰੇ, ਰਾਤ ਨੂੰ ਵੀ, ਦਿਨੇ ਵੀ ਖਾਂਦੇ ਸੀ ਉਰੇ, ਉਰੀ ਪੈਂਦੇ ਸੀ, ਉਰੀ ਬਹਿੰਦੇ ਸੀ ਅਸੀਂ।
ਕੀ ਨਾਮ ਹੈ ਜੀ ਤੁਹਾਡਾ?
ਮੈਨੂੰ ਰਜਿੰਦਰ ਸਿੰਘ ਜੀ।
ਕਿੱਦਾਂ ਪਤਾ ਲੱਗਿਆ ਮੰਦਭਾਗੀ ਘਟਨਾ ਬਾਰੇ?
ਉਹ ਜਦ ਜੀ ਇਹ ਲੜੂਕਾ ਪਿਆ, ਇਹ ਮੇਰੇ ਕੋ ਗਿਆ, ਮੈਨੂੰ ਕਹਿੰਦਾ, ਚਾਚਾ ਐਂ ਕਹਿੰਦਾ ਪਤਾ ਨਹੀਂ ਕੀ ਡਿੱਗ ਪਿਆ। ਮੈਂ ਕੋਠੇ ਚੜ੍ਹ ਕੇ ਦੇਖਿਆ, ਉਹ ਮਕਾਨ, ਤੇਰਾ ਮਕਾਨ ਗਿਰ ਗਿਆ। ਮੈਂ ਕਿਹਾ ਇੱਧਰ ਕੌਣ ਸੀ? ਕਹਿੰਦਾ ਅਸੀਂ ਉੱਠ ਕੇ ਤੇ ਉੱਧਰ ਚਲੇ ਗਏ। ਮੇਰੀ ਮਾਂ ਮੇਰੀ ਸੀਗੀ। ਅਸੀਂ ਜਦ ਆ ਕੇ ਫਟਾਫਟ ਪੱਥਰ ਚੱਕ ਕੇ ਬਾਹਰ ਕੱਢੇ ਤੇ ਇਹਦੀ ਮਾਂ ਨੂੰ ਥੱਲੇ ਖੋਲ੍ਹਿਆ।
ਤੁਰੰਤ ਜਦ ਤੁਸੀਂ ਆਏ ਹੋ, ਘਟਨਾ ਦੇਖਿਆ ਕਿ ਮ੍ਰਿਤਕ ਦੀ ਡੈਥ ਉਸੇ ਟਾਈਮ ਹੋ ਗਈ?
ਉਸੇ ਟਾਈਮ ਹੋ ਗਈ, ਉਸੇ ਟਾਈਮ।